ਅਨੰਦਪੁਰ ਡੇਰੇ ਲਾਏ। ਓ ਮੈਂ ਵਾਰੀ ਗੁਰੂ ਜੀ ਅਨੰਦਪੁਰ ਡੇਰੇ ਲਾਏ।
ਮੇਰੇ ਤਾਂ ਆਵਾਜ਼ ਬੜੀ ਵੱਡੀ ਹੈ।
ਐ ਗਾਓ ਇੱਕ ਦੋ ਵਾਰ ਬੋਲ ਰਲ ਗਾਓ ਪੂਰਾ ਨੂੰ ਪਰ ਪਰਮਜੀਤ ਪੂਰਾ ਨੂੰ ਮੜੇ ਤੁਸੀਂ ਉਧਰ ਨਹੀਂ ਕੁਛ ਨਾ।
ਇੰਨੀ ਦੂਰ ਤੋਂ ਮੇਰੇ ਬੋਲ ਬੜਾ ਤੇਗ ਬਹਾਦਰ ਲੱਗੂਗਾ।
ਹਾਂ, ਮੈਂ ਬੋਲ ਤੁਸੀਂ ਲਾਓ।
ਇੰਨੀ ਦੂਰ ਤੱਕ ਤੋਂ
ਥੋੜੀ ਜਿਹੀ ਉਹਨਾਂ ਨੂੰ ਹੋ ਜਾਣ, ਪਰਾਂ ਨੂੰ ਹੋ ਜਾਣ ਮਾੜਾ ਜਿਹਾ।
ਸੇਕ ਆਉਂਦਾ ਮੈਨੂੰ। ਇੱਥੋਂ ਲੜਾ ਲੜੂ ਨਾ ਲਿਓ ਕੁਛ ਦੀਦੀ,
ਹਾਂ, ਕਿ ਠੰਡ ਆਈ ਹੈ।
ਲੜਦਾ ਲੁੜਦਾ ਕੁਛ।
ਕੋਈ ਪਤਾ ਹੀ ਨਹੀਂ ਲੱਗਦਾ।
ਬੋਲੋ। ਪਟਨੇ ਸਾਹਿਬ ਦਾ ਜਨਮ ਗੁਰੂ।
ਪਟਨੇ ਸਾਹਿਬ ਦਾ ਬੋਲੇ ਨਹੀਂ ਆਉਂਦਾ, ਚੁੱਪ ਕੀਤਾ।
ਜਨਮ ਗੁਰਾਂ ਦਾ ਅਨੰਦਪੁਰ ਡੇਰੇ ਲਾਏ। ਓ ਮੈਂ ਵਾਰੀ ਗੁਰੂ ਜੀ ਅਨੰਦਪੁਰ ਡੇਰੇ ਲਾਏ। ਹੁਣ ਇਹਨਾਂ ਨਾ ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ। ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਏ। ਓ ਮੈਂ ਵਾਰੀ ਗੁਰੂ ਜੀ ਮਾਤਾ ਗੁਜਰੀ ਜਾਏ।
ਦੂਰ ਦੂਰ ਬੈਠੇ ਆਂ।
ਆਹ ਕਾਂਸੀ ਦਾ ਨਾ ਕੌਲ ਗੁਰਾਂ ਦਾ ਹੈ ਨਾ, ਖੰਡ ਰਸ ਗੁੜਤੀ ਪਾਏ। ਉਹ ਮੈਂ ਵਾਰੀ ਕਾਂਸੀ ਦਾ ਕੌਲ ਗੁਰਾਂ ਦਾ, ਗੁਰਾਂ ਦਾ ਕਾਂਸੀ ਦਾ ਨਾ ਕੌਲ ਗੁਰਾਂ ਦਾ, ਕਾਂਸੀ ਦਾ ਉਹਨਾਂ ਲੈ ਤਾਂ
ਫੇਰ ਗਾਹਾਂ ਗਾਹਾਂ ਦੱਸੋ।
ਕਾਂਸੀ ਦਾ ਉਹਨਾਂ ਦਾ ਕੌਲ ਗੁਰਾਂ ਦਾ ਪਤਾ ਹੀ ਨਾ ਤੈਨੂੰ। ਤੈਂ ਕੁਛ ਨਹੀਂ।
ਫਿਰ ਕੀ ਹੈ?
ਕਾਂਸੀ ਦਾ ਉਹਨਾਂ ਕੌਲ ਗੁਰਾਂ ਦਾ, ਖੰਡ ਰਸ ਗੁੜਤੀ ਪਾਏ। ਓ ਮਾਈ ਵਾਰੀ ਗੁਰੂ ਜੀ ਖੰਡ ਰਸ ਗੁੜਤੀ ਪਾਏ। ਕੀ ਤਾਂ ਸੋਹਣਾ ਤੁਸੀਂ ਗਾਉਂਦੇ ਨਾ, ਬਾਰੀ ਨਾ ਲੈਂਦੇ, ਫਿਰ ਕੱਲੀ ਨਿਕਲਦੀ। ਹੋਰ
ਆ ਪਿਛਲੇ ਸਾਲ ਦੀ ਆ ਸਾਡੀ ਲੋਹੜੀ ਦੀਆਂ ਜੀ।
ਅੱਛਾ, ਸਾਹਿਬ ਜੀ ਬੈਠੇ ਹੋ।
ਹਾਂਜੀ।
ਠੀਕ ਹੈ।
ਆਹ ਕਲਾਕਾਰ ਸੀਗਾ।
ਕਾਂਸੀ ਦਾ ਕੌਲ
ਕਿਹੜਾ?
ਆ ਆਪਣੇ ਹੈਗਾ ਨਾ
ਗੁਰਾਂ ਦਾ, ਖੰਡ ਰਸ ਗੁੜਤੀ ਪਾਏ।
ਆਹ।
ਬੰਗੀ ਵਾਲਾ ਮੁੰਡਾ।
ਆਇਓ ਮੜਾ।
ਹੁਣ ਤਾਂ ਹੁਣ ਸੱਦ ਲੈਣੇ, ਇੱਥੇ ਆ ਜਾਊਗਾ। ਹੁਣ ਤਾਂ ਘੰਟੀ ਮਾਰਦੀ ਦੇ ਆਪਣੇ, ਇੱਥੇ ਆ ਜੂ, ਇੱਥੇ ਲਾ ਦੂਗਾ ਹੁਣ ਕਿਤੇ।
ਆਹ। ਹਾਂ।
ਕੀ ਕਾਹਦਾ ਮੱਚ ਦੀਆਂ ਦੌਣਾ ਪਾਏ ਉਹ ਮੈਂ ਗਾ ਬਾਰੀ।
ਬੰਗੀ ਵਾਲਾ ਹੈ।
ਆਹ ਇੱਥੇ
ਹਾਂ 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 ਹਾਂ।
ਗੀਤ ਬੜਾ ਸੋਹਣਾ।
ਮੈਂ ਨਹੀਂ ਆਇਆ।
ਹੈ, ਤੂੰ ਜਾਣਦਾ ਨਹੀਂ ਬੰਗੀ ਵਾਲੇ ਨੂੰ? ਮਾਹੀ ਨੰਗਲ ਦਾ ਚੇਲਾ ਹੈ।
ਮੈਂ ਮਾਰੋ ਵੀ ਮੈਨੂੰ ਤਾਂ ਕਹਿਣ ਲੱਗੇ।
ਨਮੂਨੀਆ ਪੱਕੀ ਸੂਈ ਲੱਗੀ।